ਹਾਂਜੀ ਖਾਲਸਾ ਜੀ, ਅੱਜ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਮਨੁੱਖਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ। ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਪਿਛਲੇ ਅੱਠ ਮਹੀਨਿਆਂ ਤੋਂ ਲੈ ਕੇ ਹੁਣ ਤੱਕ ਸੱਠ ਤੋਂ ਸੱਤਰ ਤੱਕ ਜਿਹੜੀਆਂ ਲੋੜਵੰਦ, ਜ਼ਰੂਰਤਮੰਦ ਗਰੀਬ ਪਰਿਵਾਰਾਂ ਨੂੰ ਸੇਵਾਵਾਂ ਦਿੱਤੀਆਂ ਗਈਆਂ ਆ, ਜਿਨ੍ਹਾਂ ਦੇ ਵਿੱਚ ਰਾਸ਼ਨ ਦੀ ਸੇਵਾ, ਬੱਚਿਆਂ ਦੇ ਆਨੰਦ ਕਾਰਜਾਂ ਤੇ ਪਿਆਰ ਦੀ ਸੇਵਾ, ਜਿੱਦਾਂ ਸ਼ਗਨ ਦਿੱਤਾ ਗਿਆ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ, ਔਰ ਲੋੜਵੰਦਾਂ ਦੇ ਇਲਾਜ ਦੀ ਸੇਵਾ ਤੇ ਜ਼ਰੂਰਤਮੰਦ ਪਰਿਵਾਰਾਂ ਦੇ ਮਕਾਨਾਂ ਦੀ ਸੇਵਾ ਕੀਤੀ ਗਈ ਆ। ਇਹ ਆ ਸਾਡਾ ਵੀਰ ਆ ਸੁਖਵਿੰਦਰ ਸਿੰਘ, ਡੇਢ ਸਾਲ ਤੋਂ ਜਿਹੜਾ ਐਕਸੀਡੈਂਟ ਦੇ ਨਾਲ ਇਹਦੇ ਜਿੱਦਾਂ ਇੱਕ ਪਾਸਾ ਪੈਰਾਲਾਈਜ਼ ਹੋ ਗਿਆ ਤੇ ਕੰਮ ਕਾਰ ਕੋਈ ਨਹੀਂ ਕਰ ਸਕਦਾ। ਸਾਡੇ ਬਹੁਤ ਸਤਿਕਾਰਯੋਗ ਜਿਹੜੇ ਵੀਰ ਬਲਵੀਰ ਸਿੰਘ ਜੀ ਮੰਨਣਾ ਵਾਲੇ ਆ, ਉਹਨਾਂ ਦਾ ਬੇਟਾ ਜਿਹੜਾ ਮਨਦੀਪ ਸਿੰਘ ਆ, ਯੂ ਐਸ ਏ ਦੇ ਵਿੱਚ ਕਿਰਤ ਕਮਾਈ ਕਰ ਰਿਹਾ। ਉਹਨਾਂ ਵੱਲੋਂ ਹਰ ਮਹੀਨੇ ਇੱਕ ਲੋੜਵੰਦ ਤੇ ਜ਼ਰੂਰਤਮੰਦ ਪਰਿਵਾਰ ਨੂੰ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਦੇ ਜ਼ਰੀਏ ਰਾਸ਼ਨ ਦੀ ਸੇਵਾ ਦਿੱਤੀ ਜਾਂਦੀ ਆ। ਅੱਜ ਇਹ ਵੀਰ ਸੁਖਵਿੰਦਰ ਸਿੰਘ ਜਿਹੜਾ ਆ ਪਿੰਡ ਮੰਨਣਾ ਦਾ ਰਹਿਣ ਵਾਲਾ ਆ, ਆਪਣੀ ਕਿਰਤ ਕਮਾਈ ਨਹੀਂ ਕਰ ਸਕਦਾ, ਤਕਰੀਬਨ ਬੈੱਡ ਰੈਸਟ ਹੀ ਆ। ਇਹ ਸਭ ਤੋਂ ਉੱਤਮ ਸੇਵਾ ਆ ਜਿਹੜੀ ਕਿਸੇ ਨੂੰ ਭੋਜਨ ਦੇਣਾ, ਬਸਤਰ ਲੈ ਕੇ ਦੇਣੇ, ਰੋਟੀ, ਕੱਪੜਾ ਤੇ ਮਕਾਨ, ਜਿਹੜੀਆਂ ਮਨੁੱਖ ਦੀਆਂ ਮੁੱਢਲੀਆਂ ਸੇਵਾਵਾਂ ਨੇ। ਅੱਜ ਇਹਨਾਂ ਨੂੰ ਘਰੇਲੂ ਰਸੋਈ 'ਚ ਵਰਤਣ ਵਾਲਾ ਜਿਹੜਾ ਰਾਸ਼ਨ ਆ, ਉਹਦੀ ਸੇਵਾ ਜਿਹੜੀ ਦਿੱਤੀ ਜਾ ਰਹੀ ਆ। ਅਸੀਂ ਅਰਦਾਸ ਕਰਦੇ ਹਾਂ ਪ੍ਰਮਾਤਮਾ ਦੇ ਚਰਨਾਂ ਵਿੱਚ, ਪ੍ਰਮਾਤਮਾ ਐਨ ਆਰ ਆਈ ਭਰਾਵਾਂ ਨੂੰ, ਉਹ ਚਾਹੇ ਅਮਰੀਕਾ ਵਿੱਚ ਰਹਿ ਰਹੇ ਆ, ਕੈਨੇਡਾ ਵਿੱਚ, ਇਟਲੀ ਵਿੱਚ, ਫਰਾਂਸ ਵਿੱਚ ਜਾਂ ਕਿਸੇ ਯੂਕੇ ਦੇ ਵਿੱਚ ਕਿਰਤ ਕਮਾਈ ਕਰ ਰਹੇ ਆ, ਅਸੀਂ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ, ਜਿਹੜੇ ਹਮੇਸ਼ਾ ਹੀ ਲੋੜਵੰਦ ਜ਼ਰੂਰਤਮੰਦ ਪਰਿਵਾਰਾਂ ਦੀ ਬਾਂਹ ਫੜਦੇ ਆ ਤੇ ਉਹਨਾਂ ਦੀ ਸੇਵਾ ਕਰਦੇ, ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀ ਉਹ ਇਸੇ ਤਰ੍ਹਾਂ ਜ਼ਰੂਰਤਮੰਦ ਪਰਿਵਾਰਾਂ ਦੀ ਸੇਵਾ ਕਰਨ। ਅਸੀਂ ਇਹ ਵੀ ਅਰਦਾਸ ਬੇਨਤੀ ਕਰਦੇ ਹਾਂ, ਪ੍ਰਮਾਤਮਾ ਵੀਰ ਸੁਖਵਿੰਦਰ ਸਿੰਘ ਜੀ ਨੂੰ ਵੀ ਤੰਦਰੁਸਤੀ ਬਖਸ਼ਣ, ਤਾਂ ਜੋ ਆਪ ਠੀਕ ਹੋ ਕੇ ਆਪਣੀ ਕਿਰਤ ਕਮਾਈ ਕਰ ਸਕਣ। ਹਾਂਜੀ।
ਇਹ ਖਾਲਸਾ ਜੀ, ਅੱਜ ਤੱਕ ਕਿੰਨੇ ਕੁ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਰਾਸ਼ਨ ਦਿੱਤਾ ਗਿਆ ਜੀ?
ਗੁਰੂ ਪਿਆਰ ਵਾਲਿਓ, ਐਨ ਆਰ ਆਈ ਭਰਾਵਾਂ ਦੇ ਸਹਿਯੋਗ ਸਦਕਾ ਅੱਜ ਤੱਕ ਤਕਰੀਬਨ ਸੱਠ ਤੋਂ ਸੱਤਰ ਪਰਿਵਾਰਾਂ ਨੂੰ ਜਿਹੜੀਆਂ ਇਹ ਸੇਵਾਵਾਂ ਜਿਹੜੀਆਂ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਦੇ ਜ਼ਰੀਏ ਪਹੁੰਚਾਈਆਂ ਗਈਆਂ, ਤੇ ਆਉਣ ਵਾਲੀ ਛੱਬੀ ਤਰੀਕ ਨੂੰ ਵੀ, ਛੱਬੀ ਦਸੰਬਰ ਦਿਨ ਸ਼ੁੱਕਰਵਾਰ ਨੂੰ ਵੀ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ, ਖਾਸ ਕਰਕੇ ਸਪੇਨ ਦੀ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਤਕਰੀਬਨ ਪੰਦਰਾਂ ਸੋਲਾਂ ਪਰਿਵਾਰਾਂ ਨੂੰ ਜਿਹੜੀ ਆ ਇਹ ਸੇਵਾਵਾਂ ਦਿੱਤੀਆਂ ਜਾਣੀਆਂ। ਹਾਂਜੀ।
ਨਹੀਂ, ਮੈਂ ਨਹੀਂ ਰੱਖੀ। ਨਹੀਂ ਨਹੀਂ, ਮੈਂ ਤਾਂ ਰੱਖੀ ਨਹੀਂ। ਉਹ ਮੈਂ ਤਾਂ ਨਹੀਂ ਰੱਖੀ।